ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਮਨ ਸਾਰੇ ਵੀ ਸੈੱਟ ਨੇ? ਤੇ ਕਰ ਦਗੇ ਵਲੌਗ ਦੀ ਸਟਾਰਟਿੰਗ ਤੇ ਨੌਂ ਵੱਜ ਗਏ ਜੀ। ਤੇ ਫੇਰ ਕੱਢ ਦਗੇ ਅੱਜ ਤੀਜੇ ਦਿਨ ਕਬੂਤਰ ਆਪਾਂ। ਉਹ ਬੈਠਾ ਜੀ। ਤਾਂ ਅਗਲੀ ਡਾਈ ਰੰਗ ਲਾ ਦੇਣਾ ਪਹਿਲੇ ਕੱਲ ਨੂੰ, ਮਤਲਬ ਕੱਲ ਨੂੰ ਜਾਂ ਪਰਸੋਂ ਰੰਗ ਲਾ ਕੇ ਛੱਡਾਂਗੇ ਇਹਨੂੰ ਆਪਾਂ। ਕਮੈਂਟਾਂ 'ਚ ਦੱਸੋ ਯਾਰ ਕੀ ਰੰਗ ਲਾਈਏ। ਇਹ ਉੱਚਾ ਵੀ ਜਾ ਵੜਦਾ ਤੇ ਨੀਵਾਂ ਵੀ ਆ ਜਾਂਦਾ, ਸਾਰੇ ਕੰਮ ਹੀ ਕਰਦਾ ਇਹ। ਜਮਾਂ ਖਾਲੀ ਹੈ ਜੀ ਕਬੂਤਰ। ਆਪਾਂ ਬਾਅਦ ਚ ਹੀ ਬੰਨਾਂਗੇ, ਪਹਿਲਾਂ ਛੱਡ ਲਗੇ। ਚੱਲ ਬਈ, ਫਿਰ ਉਦੋਂ ਇਹ ਉੱਚਾ ਹੋ ਜਾਊਗਾ, ਨਾਲ ਹੀ ਆਪਾਂ ਬੱਚਾ ਛੱਡ ਦਗੇ, ਬੱਚਾ ਲਿਆਉਣੇ ਕੱਢ ਕੇ ਕਾਲੀ ਟੌਰੀ ਵਾਲਾ। ਚੱਲ ਬਈ ਕਾਲੀ ਟੌਰੀ ਵਾਲਿਆ, ਗਿਆ ਜੀ ਇਹ ਵੀ। ਇਹ ਬੱਚਾ ਆਇਆ ਥੋੜਾ ਜਿਹਾ ਚੌਲਾ ਮਾਰਨਾ ਪੈਂਦਾ। ਇੱਕ ਨੀਲਾ ਕੱਢ ਦਿੰਨੇ ਆਪਾਂ। ਲੈ ਨੀਲਾ ਵੀ ਲਿਆਂਦਾ। ਚੱਲ ਬਈ ਨੀਲਿਆ, ਚੱਲ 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 ਚੱਲ। ਤੇਰੇ ਨਾਲ ਦੇ ਗਏ ਤਾਂ ਇੱਕ ਆ ਗਿਆ, ਵੱਜਾਊਗਾ ਹੁਣੇ ਵੀ। ਕਬੂਤਰ ਹੀ ਬੰਨ੍ਹ ਹੀ ਦਈਏ ਜੀ ਛਤਰੀ ਤੇ। ਫਿਰ ਆਪਾਂ ਕਬੂਤਰਾਂ ਕੱਢ ਗਏ ਇੱਕ ਦੋ ਹਨਾ। ਚਲ ਖੰਭ ਵੇਹਨੇ ਆ ਕਿਹੜੇ ਕਿਹੜੇ ਕੱਢਣਾ ਨੇ ਕਬੂਤਰਾਂ, ਫੇਰ ਵੇਹਨੇ ਉਹਨਾਂ ਦੇ ਖੰਭ ਕੀ ਸਿਸਟਮ ਆ। ਕਬੂਤਰਾਂ ਕੱਢ ਗਏ ਯਾਰ ਕੱਲ ਨੂੰ ਇੱਕ ਦੋ ਬਾਹਰ ਪਾਈ ਗਏ ਚਾਲ ਚ ਅੱਜ। ਐ ਨੀ ਗੱਲ ਬਣਦੀ ਆ। ਬੇਟਾ ਛੱਤ ਡੋਰ ਵਾਲਾ। ਲੋ ਮਿੱਤਰੋ, ਬੰਨ ਲਗੇ ਇਹਨੂੰ, ਫਿਰ ਦੱਸ ਦੇਗਾ। ਬੰਨ ਤਾ ਜੀ ਕਬੂਤਰ ਤੇ ਸਾਤ ਵਾਲਾ ਬੱਚਾ ਬਾਤ ਆ ਇੱਧਰ ਹੀ, ਤੇ ਇੱਕ ਨਾਲ ਜਮਾਂ ਚਿੱਟਾ ਬੱਚਾ ਲੰਡਾ, ਉਹ ਵੀ ਬਾਤ ਆਖਣ ਇੱਧਰ ਬਹਿ ਗਿਆ ਮੈਨੂੰ ਲੱਗਦਾ ਉਹ ਇਹਦੇ ਨਾਲ ਹੀ ਪਰਲੇ ਪਾਸੇ। ਤੇ ਕਬੂਤਰਾਂ ਵੇਖ ਗਏ ਯਾਰ ਕਿਹੜੀਆਂ ਕਿਹੜੀਆਂ ਸਾਰਾ। ਇੱਕ ਤਾਂ ਚੀਨੀਆਂ ਸਾਰਾ, ਦੋ ਦੋਵੇਂ ਭੈਣਾਂ ਹੀ ਆ। ਆਹ ਬੈਠੀ ਇੱਕ ਤਾਂ, ਤੇ ਇੱਕ ਇਹਦੇ ਨਾਲ ਦੀ ਹੋਰ ਹੋ ਗਈ ਇੱਥੇ, ਇੱਕੋ ਜਿਹੀਆਂ ਹੀ ਆ ਇਹ। ਆਹ ਬੈਠੀ ਕਾਲਸਰੀ, ਪਾ ਤੇ ਜੀ ਜਾਲ 'ਚ ਦੋਵੇਂ ਕਬੂਤਰੀਆਂ, ਤਿੰਨੇ ਕਬੂਤਰੀਆਂ ਵੈਸੇ ਤਾਂ, ਨੀਲੀ ਪਾਤੀ ਇੱਕ ਤੇ ਦੋ ਭੈਣਾਂ ਜਿਹੜੀਆਂ ਆਪਾਂ ਖੁੱਡੇ ਫੜਦੇ ਸੀ ਉਹ ਪਾਤੀਆਂ। ਇੱਕ ਤਾਂ ਆ ਬੈਠੀ ਬਾ, ਇਹਨਾਂ ਦੋਵਾਂ ਦੇ ਖੰਭ ਪੂਰੇ, ਨੀਲੀ ਥੋੜੇ ਘੱਟ ਆ। ਇਹ ਤਾਂ ਦਸ ਕੁ ਮਿੰਟ ਹੀ ਪਾਉਣਾ, ਦਸ ਪੰਦਰਾਂ ਮਿੰਟ ਬਾਅਦ ਚ ਖੁੱਡੇ ਹੀ ਛੱਡ ਦੇਣੀ। ਥੋੜੇ ਖੰਭ ਕੱਚੇ ਆ ਯਾਰ ਇਹਦੇ, ਤੇ ਇਹਨਾਂ ਦੇ ਖੰਭ ਪੱਕੇ ਵੇ ਆ। ਇੱਕ ਆ ਬੈਠੀ ਕਾਲਸਰੀ, ਇਧਰੋਂ ਵੀਡੀਓ ਸਾਫ਼ ਨਹੀਂ ਆਉਂਦੀ, ਇੱਧਰ ਖਕਾ ਲਈਏ। ਹਾਂ, ਇਧਰੋਂ ਦੇਖ ਲਓ, ਆ ਦੋਵੇਂ ਸਕੀਆਂ ਭੈਣਾਂ। ਆ ਹੈਗੀ ਪਹਿਲਾਂ ਵਾਲੀ ਝੋਲੀ ਦੀ ਆ ਤੇ ਆਹ ਬਾਅਦ ਵਾਲੀ ਝੋਲੀ ਦੀ ਆ। ਖੜਨੀ ਚੈੱਕ ਕਰੋ ਕਬੂਤਰੀ ਦੀ ਆ ਪਹਿਲਾਂ ਤਾਂ। ਆ ਆਪਣੀ ਨੀਲੋ ਆ ਗਿੱਚੀ ਤੋਂ ਝਾੜ ਪਈ ਵੀ ਆ। ਬਾਇਆ ਦਸ ਕੁ ਮਿੰਟ ਹੀ ਪਾਉਣੀ ਆ ਆਪਾਂ ਜਾਲ 'ਚ, ਕੱਢ ਦਾਂਗੇ ਇਹਨੂੰ ਤਾਂ। ਕੱਢਣਾ ਮਤਲਬ ਖੁੱਡੇ ਛੱਡ ਦਾਂਗੇ, ਊਂ ਨਹੀਂ ਕੱਢਦੇ ਆਪਾਂ। ਤੇ ਕਬੂਤਰ ਹੀ ਆਪਾਂ ਬੰਨਤੇ ਸੀਗੇ ਜਿਹੜੇ ਆਪਾਂ ਚਾਰ ਬੰਨਣੇ ਸੀਗੇ। ਇਹ ਇਧਰੋਂ ਦਿਖਾਉਣਾ ਤੁਹਾਨੂੰ ਮੈਂ, ਦੋ ਇਹ ਆ, ਨਾ ਡਰੋ ਨਾ ਡਰੋ, ਦੋ ਆ ਬੈਠੇ, ਉਹ ਦੋਵੇਂ ਚਿੱਟੀਆਂ ਅੱਖਾਂ ਦੇ ਆ। ਆ ਇੱਕ ਹੈਗਾ ਚਿੱਟੀਆਂ ਦਾ, ਤਿੰਨ ਚਿੱਟੀਆਂ ਦੇ ਮਤਲਬ ਇੱਕ ਖੱਟੀਆਂ ਦਾ। ਵਾਹ, ਆ ਆ ਗਿਆ ਨੀਲਾ ਤਾਂ। ਖੜ ਜਾ, ਪੈ ਗਏ ਜੂ ਮਾਰਦੇ ਹੁਣ। ਮਗਰ ਇਹ ਆ ਗਿਆ ਕਾਲੀ ਟੌਰੀ ਵਾਲਾ ਬੱਚਾ, ਇਹ ਵਾਹਵਾ ਝਾੜ ਪੈ ਗਿਆ ਯਾਰ, ਇਹ ਵੀ ਬੰਦ ਹੀ ਕਰਨ ਵਾਲਾ। ਚਿੱਟਾ ਕਬੂਤਰ ਉਹ ਖੜਾ ਜੀ ਰੱਬ ਜਾ ਕੱਲਾ ਹੀ ਓਨਲੀ। ਦੋ ਆ ਗਏ ਜੀ ਆਵੇ। ਤੇ ਸੱਚ ਬਈ ਜਿਹੜੇ ਯਾਰ ਇੱਧਰ ਕਬੂਤਰ ਆ ਨਾ, ਆਹ ਵਾਲੇ ਵੱਡੇ ਆ, ਇਹਨਾਂ 'ਚ ਯਾਰ ਹੈਗੇ ਆ ਕੋਈ ਦਸ ਕਬੂਤਰ, ਅੰਦਾਜ਼ੇ ਨਾਲ ਦੱਸਿਆ ਮੈਂ, ਉਵੇਂ ਨਹੀਂ ਦੱਸੇ। ਦਸ ਬਾਰਾਂ ਹੈਗੇ ਆ ਵੱਡੇ ਕਬੂਤਰ, ਜਿਵੇਂ ਆਹ ਬੈਠਾ ਇੱਕ, ਇੱਕ ਨੀਲਾ, ਉਹ ਦੋ ਕਾਲੇ ਚੀਨੇ ਤਿੰਨ ਫਿਰਦੇ ਥੱਲੇ, ਇੱਕ ਇਹਦੇ ਨਾਲ ਪਰਲੇ ਪਾਸੇ ਬੈਠਾ, ਤੇ ਇੱਕ ਉਹ ਨੀਲਾ ਬੈਠਾ, ਇੱਕ ਆਹ ਕਾਲਾ ਚੀਨਾ ਬੈਠਾ, ਉਹ ਮੋਢੇ ਵਾਲਾ ਬੈਠਾ ਮਗਰ। ਇਹ 'ਚ ਹੈਗੇ ਯਾਰ ਦਸ ਬਾਰਾਂ ਕਬੂਤਰ ਇਹ 'ਚ ਵੱਡੇ। ਤੇ ਇਹ ਆਪਾਂ ਇਧਰੋਂ ਕੱਢ ਕੇ ਪਰਲੇ ਖੁੱਡੇ ਛੱਡਣੇ, ਜਮਾਂ ਪਰਲੇ 'ਚ, ਇਹ ਤੋਂ ਵੀ ਇਹ ਤੋਂ ਵੀ ਇਹ ਤੋਂ ਵੀ ਪਰਲੇ ਪਾਸੇ, ਉਹ ਪਰਲੇ ਖੁੱਡੇ ਛੱਡਾਂਗੇ ਇਹ। ਉਧਰ ਕਿਉਂਕਿ ਸਾਰੇ ਵੱਡੇ ਕਬੂਤਰ ਹੀ ਆ। ਤੇ ਫਿਰ ਆਪਾਂ ਬਾਹਲੀ ਸੀ ਉਧਰ ਯਾਰ, ਉਹ ਆਪਾਂ ਤਾਂਹੀਓ ਇੱਧਰ ਛੱਡਤੇ ਸੀਗੇ। ਹੁਣ ਬਸ ਇਕੱਲੇ ਓਨਲੀ ਇੱਧਰ ਉੱਡਣ ਵਾਲੇ ਰੱਖਣੇ ਕਬੂਤਰ। ਤੇ ਖੁੱਡੇ ਖਾਡੇ ਕਰਾਂਗੇ ਸਾਫ਼, ਅੱਜ ਨਹੀਂ ਕਰਦੇ। ਤੇ ਅੱਜ ਮੈਂ ਜਾਣਾ ਰਿਸ਼ਤੇਦਾਰੀ 'ਚ, ਫਿਰ ਕਿਸੇ ਦਿਨ ਕਰਾਂਗੇ। ਤੇ ਕਬੂਤਰ ਆਪਾਂ ਵੱਡੇ ਕੱਢ ਕੇ ਤੇ ਪਰਲੇ ਖੁੱਡੇ ਵੀ ਛੱਡਾਂਗੇ ਅੱਜ। ਤੇ ਇੱਕ ਯਾਰ ਬਾਈ ਦਾ ਕਮੈਂਟ ਆਇਆ ਸੀਗਾ, ਕਹਿੰਦਾ ਬਾਈ ਯਾਰ ਟਾਈਟਲ ਹਿੰਦੀ 'ਚ ਲਿਖਿਆ ਕਰ ਤੇ ਬੋਲਿਆ ਵੀ ਹਿੰਦੀ 'ਚ ਕਰ। ਵੇ ਹਿੰਦੀ ਵੀ ਐਡੀ ਔਖੀ ਨਹੀਂ ਗੀ, ਹਿੰਦੀ 'ਚ ਵੀ ਬੋਲ ਦਾਂਗੇ ਆਪਾਂ, ਵੇ ਆਪਣੀ ਮਾਂ ਬੋਲੀ ਹੈਗੀ ਹੈ ਪੰਜਾਬੀ। ਤੇ ਹਿੰਦੀ ਬਾਈ ਬਈ ਆਪਾਂ ਨੂੰ ਇੰਨੀ ਲਿਖਣੀ ਤਾਂ ਨਹੀਂ ਆਉਂਦੀ ਹੈ ਨਾ, ਤੁਹਾਨੂੰ ਐਵੇਂ ਆਖੀ ਚੱਲ ਗਏ। ਪਰ ਹਾਂ ਜੇ ਤੁਸੀਂ ਕਹੋਗੇ ਤੇ ਚੱਕ ਦਾਂਗੇ ਫੱਟੇ, ਲਿਖ ਵੀ ਦੇਵਾਂਗੇ ਆਪਾਂ, ਐਡੀ ਵੀ ਕੋਈ ਗੱਲ ਨਹੀਂ ਗੀ। ਚੀਜ਼ ਤਾਂ ਯਾਰ ਕੋਈ ਵੀ ਨਹੀਂ ਔਖੀ ਹੁੰਦੀ ਗੀ। ਤੇ ਇੱਕ ਬਈ ਕਮੈਂਟ ਕਰਕੇ ਦੱਸੋ ਜੀ ਯਾਰ, ਕਿਹੜੇ ਭਰਾ ਕਹਿੰਦੇ ਆ ਹਿੰਦੀ 'ਚ ਟਾਈਟਲ ਲਿਖਿਆ ਕਰ, ਹਿੰਦੀ 'ਚ ਬੋਲਿਆ ਕਰ, ਤੇ ਕਿਹੜੇ ਕਹਿੰਦੇ ਪੰਜਾਬੀ 'ਚ ਬੋਲਿਆ ਕਰ ਤੇ ਪੰਜਾਬੀ 'ਚ ਲਿਖਿਆ ਕਰ, ਜਿਵੇਂ ਆਪਾਂ ਹੁਣ ਲਿਖਦੇ ਹਾਂ ਤੇ ਬੋਲਦੇ ਹਾਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਫਿਰ ਪਤਾ ਲੱਗੂ ਕਿਵੇਂ ਹਿੰਦੀ ਆਡੀਅੰਸ ਹੈਗੀ ਆ ਕਿ ਪੰਜਾਬੀ ਆਡੀਅੰਸ ਹੀ ਆ। ਇੱਕ ਇੱਕ ਬਾਈ ਕਰਦਾ ਹੁੰਦਾ ਯਾਰ ਮੈਨੂੰ ਲੱਗਦਾ ਮੈਸੇਜ, ਉਹ ਹਿੰਦੀ ਵਾਲੀ ਕਰਦਾ ਹੁੰਦਾ ਬਾਈ ਹਿੰਦੀ ਟਾਈਟਲ ਲਿਖਿਆ ਕਰ ਹਨਾ। ਤੇ ਕਮੈਂਟਾਂ 'ਚ ਦੱਸੋ ਜੀ ਯਾਰ ਮੇਰਾ ਭਰਾ ਕਿਵੇਂ ਪੰਜਾਬੀ 'ਚ ਠੀਕ ਆ ਕਿ ਹਿੰਦੀ 'ਚ ਕਰਦੇ ਕਰੀਏ ਆਪਾਂ, ਫਿਰ ਉਵੇਂ ਕਰਦਾ ਕਰਾਂਗੇ, ਐਡੀ ਵੀ ਔਖੀ ਗੱਲ ਨਹੀਂ ਗੀ। ਤੇ ਜ਼ਰੂਰ ਦੱਸੋ ਯਾਰ ਕਮੈਂਟ ਕਰਕੇ। ਲੋ ਜੀ ਦਸ ਕਬੂਤਰ ਨਿਕਲੇ ਆ ਵੱਡੇ, ਤੁਹਾਨੂੰ ਚੈੱਕ ਕਰਾ ਦਿੰਨੇ, ਛਾਵੇਂ ਕਰ ਲਗੇ, ਖੜ ਜਾਓ। ਲੈ ਇੱਥੇ ਦੇਖੋ ਜੀ ਹੁਣ ਇਹ ਦਸ ਕਬੂਤਰ ਆ। ਛਾਵੇਂ ਸਾਫ਼ ਨਹੀਂ ਆਉਂਦੀ ਯਾਰ ਵੀਡੀਓ, ਧੁੱਪੇ ਹੀ ਕਰੀਏ। ਹਾਂ ਇੱਥੇ ਆਊਗੀ ਸਾਫ਼। ਲੈ ਵੇਖੋ ਹੁਣ ਇਹ ਦਸ ਕਬੂਤਰ ਇੱਧਰ ਸੀਗੇ ਇੱਕ ਨੰਬਰ ਖੁੱਡੇ 'ਚ ਵੱਡੇ 'ਚ, ਤੇ ਇਹ ਆਪਾਂ ਪਰਲੇ ਖੁੱਡੇ ਕਰਾਂਗੇ। ਕਈ ਯਾਰ ਇੱਧਰੋਂ ਬਈ ਕਬੂਤਰ ਬਾਹਰ ਨਿਕਲ ਜਾਂਦਾ ਹਨਾ, ਕਬੂਤਰ ਛੱਡਿਆ ਕਰਾਂਗੇ ਆਪਾਂ, ਕੋਈ ਯਾਰ ਰੱਬ ਨਾ ਕਰੇ ਬਾਹਰ ਨਿਕਲ ਜਾਣਾ, ਔਖਾ ਹੋ ਜਾਣਾ ਕੰਮ, ਤਾਂ ਹੀ ਆਪਾਂ ਪਰਲੇ ਖੁੱਡੇ 'ਚ ਕਰ ਦਾਂਗੇ ਇਹ। ਹੁਣ ਇੱਧਰ ਸਾਰੇ ਉੱਡਣ ਵਾਲੇ, ਤੇ ਦੋ ਨੰਬਰ ਖੁੱਡੇ 'ਚ ਕਬੂਤਰੀਆਂ ਹੈਗੀਆਂ, ਇਹ ਵੀ ਸਾਰੀਆਂ ਪਰਲੇ ਖੁੱਡੇ 'ਚ ਕਰਾਂਗੇ। ਵਿੱਚ ਹੋਣਗੀਆਂ ਅੱਠ ਨੌ ਇੱਧਰ ਵੱਡੀਆਂ ਹੋਣਗੀਆਂ, ਇਹ ਵੀ ਪਰਲੇ ਖੁੱਡੇ ਕਰਾਂਗੇ। ਬਸ ਡਾਊਨ ਡਾਊਨ ਵਾਲੇ ਰੱਖਣੇ ਇੱਕ ਨੰਬਰ 'ਚ, ਦੋ ਨੰਬਰ 'ਚ ਤੇ ਇੱਕ ਪੰਜ ਨੰਬਰ 'ਚ ਬੱਚੇ। ਆਹ ਵੱਡੇ ਕਬੂਤਰ ਆ ਸਾਰੇ ਜੀ। ਬਾਈ ਇਹਨੂੰ ਕਿਰਾ ਇੱਥੇ ਧੁੱਪੇ ਰਹਿਣ ਦਿੰਦੇ ਆ, ਠਹਿਰ ਕੇ ਨੂੰ ਖੁੱਡੇ ਛੱਡ ਦਾਂਗੇ। ਹੁਣ ਕਿਰਾ ਪਾਏ ਤਾਂ ਹੈਗੇ ਆ, ਧੁੱਪ ਲਵਾ ਹੀ ਦਈਏ ਇਹਨਾਂ ਨੂੰ ਵੀ, ਉਹਨਾਂ ਨਾਲ ਹੀ ਛੱਡ ਦਾਂਗੇ ਖੁੱਡੇ 'ਚ, ਕਿਰਾ ਧੁੱਪੇ ਪਏ ਰਹਿਣ ਦਿੰਦੇ ਆਪਾਂ ਇਹਨਾਂ ਨੂੰ। ਬੈਠ ਗਏ ਨੀਲਾ ਕਬੂਤਰ ਵੀ ਬਹਿ ਗਿਆ ਜੀ, ਦੋ ਰਹਿ ਗਏ, ਕਾਲੀ ਟੌਰੀ ਵਾਲਾ ਬੱਚਾ ਤੇ ਚਿੱਟਾ। ਆ ਚੱਲਿਆ ਕਾਲੀ ਟੌਰੀ ਵਾਲਾ ਤੇ ਚਿੱਟਾ ਕਿੱਧਰ ਗਿਆ? ਜਦੋਂ ਕੈਮਰਾ ਖੋਲ੍ਹਦਾ ਉਦੋਂ ਸਾਹਮਣੇ ਨਹੀਂ ਆਉਂਦਾ ਕੋਈ, ਉਹ ਇਹ ਸਾਹਮਣੇ ਵੱਜਦੇ ਫਿਰਦੇ ਆ। ਆ ਗਿਆ ਕਾਲੀ ਟੌਰੀ ਵਾਲਾ ਦਾ, ਚਿੱਟਾ ਕਿੱਧਰ ਗਿਆ? ਨਾਲ ਹੀ ਸੀ ਯਾਰ ਇਹਦੇ ਹੁਣੇ ਤਾਂ। ਆਹ ਤਾਂ ਕੋਠੀ ਰੱਡ ਖੜਿਆ।
ਆ ਗਏ ਜੀ ਦੋਵੇਂ, ਆ ਗਏ ਚਿੱਟਾ, ਆ ਚਿੱਟਾ ਤੇ ਆ ਕਾਲੀ ਟੌਰੀ ਵਾਲਾ, ਦੋਵੇਂ ਓਕੇ ਰਿਪੋਰਟਾਂ ਜੀ। ਠੱਪੇ ਮਾਰਦਾ ਫਿਰਦਾ ਉਹ ਫਿਰਦਾ ਜੀ, ਇਕੱਲਾ ਹੀ ਘੁੱਗੀ ਜਾਂਦਾ। ਦੂਜਾ ਬੱਚਾ ਵੀ ਬਹਿ ਗਿਆ ਸੀ ਮਿੱਤਰੋ ਕਾਲੀ ਟੌਰੀ ਵਾਲਾ। ਬਹੁਤਾ ਯਾਰ ਬੰਦ ਹੀ ਕਰ ਦਗੇ, ਇੱਕ ਦੋ ਡਾਂਗਾ ਹੋਰ ਡਾ ਕੇ ਇਹਦੇ ਨਾਲ ਡਾ ਲਾਂਗੇ ਦੋ ਕੁ ਡਾਂਗਾ ਹੋਰ। ਜਦੋਂ ਜਮਾਂ ਖੁੱਲ ਗਿਆ ਕਬੂਤਰ ਉਦੋਂ ਆਪਾਂ ਬੱਚੇ ਬੰਦ ਹੀ ਕਰ ਦਾਂਗੇ। ਪੱਟਨੇ ਆ ਇਹ ਯਾਰ, ਚਾਰ ਚਾਰ ਰਹਿ ਗਏ ਕਾਲੀ ਟੌਰੀ ਵਾਲੇ ਦੇ, ਹੁਣ ਉਹ ਉੱਡੇ ਕੀ ਹਨਾ, ਬਾਕੀ ਤੁਸੀਂ ਆਪ ਸਿਆਣੇ ਆ। ਆ ਗਿਆ ਦੂਜਾ ਕਬੂਤਰ ਚਿੱਟਾ, ਬਹੁਤ ਉੱਚਾ। ਟਾਈਮ ਕਿੰਨਾ ਹੋ ਗਿਆ? ਲਓ ਜੀ ਬਾਰਾਂ ਵੱਜ ਕੇ ਅੜਤਾਲੀ ਮਿੰਟ ਹੋ ਗਏ ਆ। ਜਾਊਗਾ ਇਹ ਦੋ ਤਿੰਨ ਦੇ ਘੇਰ ਚ ਫੇਰ ਅੱਜ, ਕੱਲ੍ਹ ਨੂੰ ਇਹਦੇ ਰੰਗ ਲਾ ਕੇ ਛੱਡਾਂਗੇ। ਮੈਂ ਥੋੜ੍ਹਾ ਜਿਹਾ ਜਾ ਕੇ ਆਉਣਾ ਰੀ ਰਿਸ਼ਤੇਦਾਰੀ 'ਚ ਯਾਰ, ਮੈਨੂੰ ਕੰਮ ਪੈ ਗਿਆ, ਪਿੰਡ ਜਾਣਾ ਆਪਾਂ ਮਿੱਡੂ ਮਾਨ, ਠਾੜ ਏਰੀਆ ਮਿੱਡੂ ਮਾਨ ਜਾਣਾ ਤੇ ਰਿਸ਼ਤੇਦਾਰੀ ਜਾ ਕੇ ਆਉਣਾ। ਆਪਦਾ ਵੇਖ ਆਉਂਦਾ ਠੱਪੇ ਮਾਰਦਾ ਆਉਂਦਾ। ਚਲੋ ਉਦੋਂ ਨੂੰ ਬਹਿ ਗਿਆ ਠੀਕ ਆ, ਤੇ ਨਹੀਂ ਆਪਾਂ ਡੈਡੀ ਨੂੰ ਕਹਿ ਤਾ ਬਹਾ ਲੂਗਾ ਆਪੇ ਡੈਡੀ। ਤੇ ਚੱਲਦੇ ਹਾਂ ਆਪਾਂ ਬਸ। ਗਿੱਧੇ ਮਾਰਦਾ ਜੋੜ ਜੋੜ ਕੇ। ਪੁੱਜ ਗਈ ਮਿੱਡੂ ਮਾਨ, ਆ ਰਿਹਾ ਪਿੰਡ ਮਿੱਡੂ ਮਾਨ। ਇੱਕ ਇੱਥੇ ਕਬੂਤਰ ਰੱਖੇ ਆ, ਉਧਰ ਜੇ ਰੱਖੇ, ਇੱਧਰ ਤਾਂ ਹੈ ਨਹੀਂ ਕਿਸੇ ਦੇ ਵੀ। ਆਪਾਂ ਆਏ ਸੀਗੇ ਡੇਢ ਵਜੇ, ਡੇਢ ਵਜੇ ਆਪਣਾ ਚਿੱਟਾ ਕਬੂਤਰ ਫਿਰਦਾ ਸੀਗਾ ਜਦੋਂ ਆਪਾਂ ਆਏ ਆ। ਤੇ ਬਾਕੀ ਹੁਣ ਦਾ ਪਤਾ ਨਹੀਂ ਯਾਰ, ਬਹਿ ਗਿਆ ਹੋਊਗਾ, ਤਾੜਤਾ ਹੋਊ ਡੈਡੀ ਨੇ, ਕਿੰਨੇ ਬੈਠਾ ਉਹ ਨਹੀਂ ਕੁਝ ਕਹਿ ਸਕਦੇ। ਛਤਰੀ ਇੱਥੇ ਲੱਗੀ ਹੁੰਦੀ, ਕਾਸ਼ ਵਾਲੇ ਨਾਲ ਵੀ ਲੱਗੀ ਹੁੰਦੀ ਆ। ਉਹ ਜਾਲ ਲੱਗਾ ਪਿਆ, ਦਿਸ ਗਿਆ, ਇਹ ਆ ਰਿਹਾ, ਆ ਰਿਹਾ ਜਾਲ। ਛਤਰੀਆਂ ਲਾਈਆਂ ਬੰਗਾ। ਆਹ ਕਬੂਤਰ ਵੀ ਉੱਡਿਆ ਫਿਰਦਾ, ਇਹਦੀਆਂ ਕਾਲੀਆਂ ਬਗਲਾਂ, ਸੱਜਾ ਟੂਸਾ ਕਾਲਾ, ਨਹੀਂ ਖੱਬਾ ਟੂਸਾ ਕਾਲਾ, ਬਹਿੰਦਾ ਫਿਰਦਾ। ਆ ਗਿਆ, ਕਿੱਧਰ ਗਿਆ, ਉਹ ਮੁੜ ਗਿਆ। ਹੋਰ ਇੱਕ ਆਹ ਵੱਡੀ ਕੋਠੀ ਆ ਜਿਹੜੀ ਆਹ ਵਾਲੀ, ਇਹਦੇ ਮਗਰਲੇ ਪਾਸੇ ਛਤਰੀ ਲੱਗੀ ਹੁੰਦੀ ਆ। ਇੱਕ ਆਹ ਉਹ ਦੂਜੀ ਕੋਠੀ ਦੇ ਮਗਰਲੇ ਪਾਸੇ ਲੱਗੀ ਹੁੰਦੀ ਆ। ਇੱਕ ਇੱਧਰ ਬੇਰੀ ਵਾਲੇ ਪਾਸੇ ਪਰੇ ਲੱਗੀ ਹੁੰਦੀ ਆ। ਬਾਕੀ ਉੱਧਰ ਵਿਹੜੇ 'ਚ ਵੀ ਹੈਗਾ ਵਾ ਕਬੂਤਰ ਰੱਖੇ ਹੋਏ ਆ। ਉੱਡਿਆ ਫਿਰਦਾ ਕੋਈ ਨਹੀਂ ਗਾ ਇਸ ਵਕਤ, ਇੱਕ ਹੀ ਆ ਉਹ ਬਹਿੰਦਾ ਫਿਰਦਾ।
ਬਸ ਚੱਲਦੇ ਆਂ ਪਿੰਡ, ਪਿੰਡ ਜਾ ਕੇ ਕੰਟੀਨਿਊ ਕਰਦੇ ਆਂਗਾ। ਲਓ ਜੀ, ਆ ਗਏ ਆਪਾਂ ਘਰੇ ਤੇ ਹੁਣੇ ਵੇਖੇ ਸੀ ਕਬੂਤਰ ਉਤਰਿਆ ਫਿਰਦਾ ਆਪਣੇ ਘਰੇ, ਤੇ ਮੈਂ ਬਾਜ ਨੂੰ ਨਾਲ ਨਾਲ ਚੱਕ ਲਿਆਂਦਾ। ਤਾਂ ਮੈਂ ਕਿਹਾ ਫੜਨ ਦੀ ਕੋਸ਼ਿਸ਼ ਕਰਦੇ ਆ, ਉਹ ਲਮਕ ਗਿਆ, ਵਾਰਾ ਹੀ ਆ ਉਹ। ਲੈ ਬਾਜ, ਇੱਥੇ ਬਹਿ ਜਾ ਕਿਤੇ ਤੂੰ, ਚੱਕ। ਤੇ ਮੈਂ ਇਹਨੂੰ ਫੜ ਲਾਂ, ਫੜ ਕੇ ਦੱਸਦੇ ਆ ਕਿਹੋ ਜਿਹਾ ਇਹ, ਕਿਨਾਂ ਫੜ ਲਗੇ ਇਹਨੂੰ। ਆਹ ਫੜ ਲਿਆ ਜੀ। ਇਹਦੀ ਹੈਗੀ ਆ ਬਗਲ ਲਾਲ ਇੱਕ ਯਾਰ। ਤੇ ਇੱਕ ਮੈਂ ਚੀਜ਼ ਵੇਖੀ ਆ, ਆਹ ਵੇਖੋ ਚੀਰ ਦੁੱਬਾ ਖੰਭ ਆ ਯਾਰ, ਵੱਡੇ ਖੰਭਾਂ 'ਚ ਆ ਵੇਲਾ, ਵੱਡੇ ਖੰਭ ਨਾ, ਵੱਡੇ ਖੰਭਾਂ ਦੇ ਵਿੱਚ ਚੀਰ ਦੁੱਬਾ ਖੰਭ ਆ। ਲੈ ਕਬੂਤਰ ਹੁਣ ਕਿਵੇਂ ਉੱਡ ਜੂਗਾ? ਆਹ ਵੇਖੋ, ਇਹ ਜਾਨਵਰ ਤਾਂ ਪਹਿਲੀ ਵਾਰੀ ਵੇਖਿਆ ਯਾਰ ਆਏ ਮੈਂ। ਲਓ ਕਰੋ ਚੈੱਕ। ਤੇ ਬਗਲ ਲਾਲ ਕੀਤੀ ਵੀ ਆ, ਖੱਬੀ ਖੱਬੀ ਬਗਲ ਲਾਲ ਆ ਮਿੱਤਰੋ। ਪੈਂਤੀ ਨੰਬਰ ਠੱਲ ਪਾਈ ਵੀ ਆ ਜੀ, ਪੈਂਤੀ, ਓਨਲੀ ਪੈਂਤੀ ਨੰਬਰ ਠੱਲ ਆ। ਮੋਏ ਪੈਰਾ ਪਜਾਮੀ ਮੌਜ ਹੀ ਆ। ਲੈ ਇਹ ਕਬੂਤਰ ਡੁੱਕ ਲਿਆ ਆਪਾਂ ਤੇ ਲਾਉਣੇ ਆ ਫੋਨ ਸ਼ਿਕਾਰੀਆਂ ਨੂੰ, ਵੇਖੀ ਆਉਂਦੇ ਉਹ। ਖੁੱਡੇ ਖੱਡੇ ਤਾਂ ਨਾ ਹੀ ਉਹ ਚ ਵੜਨਾ ਆਪਾਂ ਜਾਲੀ ਚ, ਤੇ ਨਾ ਹੀ ਖੁੱਡੇ 'ਚ ਵੜਨਾ, ਤੇ ਇਹ ਬਸ ਸਿੱਧਾ ਸ਼ਿਕਾਰੀਆਂ ਨੂੰ ਦੇ ਦੇਣਾ। ਤੇ ਉਹਨੇ ਕੋਸ਼ਿਸ਼ ਕੀਤੀ ਕਿੰਨੀ ਫੜਨੀ ਨਾਲ ਹਨਾ, ਕੋਲ ਜਾ ਕੇ ਉਤਰ ਗਿਆ ਬਾਜ, ਬਾਜ ਕਹਿੰਦਾ ਹੜ ਪਿੱਛੇ। ਆਹ ਜਾਨਵਰ ਆ ਜੀ, ਕਿਸੇ ਦਾ ਹੋਇਆ ਤੇ ਮੈਨੂੰ ਜ਼ਰੂਰ ਦੱਸ ਦਿਓ ਜੇ। ਤੇ ਬਾਕੀ ਆਪਾਂ ਖੁੱਡੇ 'ਚ ਨਹੀਂ ਵਾੜਨਾ ਗਾ, ਤੇ ਆਪਣੇ ਜਿਹੜੇ ਪਿੰਡ ਦੇ ਨਾਲ ਦੇ ਸਾਥੀ ਉਹਨਾਂ ਤੋਂ ਮਿਲੂਗਾ ਇਹ। ਬਾਕੀ ਇੱਕ ਦੋ ਹੋਰ ਨਿਸ਼ਾਨੀਆਂ ਦੱਸ ਕੇ ਤੇ ਆਪਦਾ ਲੈ ਜਾਓ ਜੀ ਹਨਾ। ਬਾਕੀ ਤਾਂ ਦੱਸ ਹੀ ਦਿੱਤੀਆਂ ਨਿਸ਼ਾਨੀਆਂ, ਕੀ ਦੱਸਣੀਆਂ, ਆ ਕੇ ਲੈ ਜਾਓ ਜੀ ਜਿਹਦਾ ਹੈਗਾ। ਪਰ ਲੈ ਕੇ ਉਹ ਜਾਓ ਜੀ ਜਿਹਦਾ ਹੈਗਾ ਹੀ ਹੈ ਨਾ, ਕਿਤੇ ਊਂ ਹੀ ਨਾ ਜਾਓ ਜੀ, ਉਹਨਾਂ ਨੇ ਊਂ ਤਾਂ ਦੇਣਾ ਵੀ ਨਹੀਂ ਗਾ, ਪੂਰੀ ਜਾਂਚ ਪੜਤਾਲ ਕਰਕੇ ਦੇਣਗੇ ਉਹ, ਦਿੱਤਾ ਤਾਂ ਉਹਨਾਂ ਨੇ।
ਖੱਬੀ ਬਗਲ ਲਾਲ। ਇਹ ਉਹੀ ਕਬੂਤਰ ਆ ਮੇਰੇ ਤੋਂ ਜਿਹੜਾ ਉਸ ਟਾਵਰ ਤੇ ਨਹੀਂ ਬਹਿੰਦਾ ਫਿਰਦਾ ਸੀਗਾ। ਫੋਕਸ ਤਾਂ ਨਾ ਕਰ ਯਾਰ। ਉਹ ਟਾਵਰ ਤੇ ਬਹਿੰਦਾ ਫਿਰਦਾ ਸੀਗਾ, ਇਹ ਤੇ ਬਹਿ ਗਿਆ ਸੀਗਾ, ਉਹ ਕਬੂਤਰ ਆ ਇਹ। ਲੈ ਸ਼ਾਬਾਸ਼, ਸਿੱਟ ਦੇ ਸਿੱਟ ਦੇ ਗਲਾਸ। ਇਹ ਕਬੂਤਰ ਹੀ ਪਕੜੀ, ਇਹਨੂੰ ਕਰੇ ਇੱਥੇ ਚ ਤਾੜ ਦਿੰਨੇ ਆ। ਗਾਂਹ ਪਿਛਾਂਹ ਡਿੱਗਦਾ ਯਾਰ, ਵੇਖ ਉੱਤੇ ਆਇਆ ਕਬੂਤਰ ਆ ਇਹ ਕਿਸੇ ਦਾ ਪੂਰਾ। ਕੋਈ ਦੋ ਤਿੰਨ ਦਿਨ ਹੋ ਗਏ ਇਹਨੂੰ ਬਾਹਰ ਫਿਰਦੇ ਨੂੰ ਕਬੂਤਰ ਨੂੰ। ਚਲੋ ਕੋਈ ਨਾ, ਲਾਉਣੇ ਫੋਨ ਉਹਨਾਂ ਨੂੰ, ਲੈ ਕੇ ਜਾਣਗੇ। ਹੱਥ ਵੀ ਸੈਨੀਟਾਈਜ਼ਰ ਕਰ ਆਂਦੇ ਜੀ ਆਪਾਂ ਦੋਵੇਂ ਹੀ। ਚੱਲ ਬਾਈ ਥੱਲੇ ਚੱਲ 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 ਚੱਲ। ਤੂੰ ਮਦਦ ਕੀਤੀ ਅੱਜ, ਮੈਨੂੰ ਪਤਾ। ਇਹ ਕਬੂਤਰ ਕਾ ਫੜਨਾ ਵੀ ਐਂ ਲੈ ਜੇ ਇਹਨੂੰ, ਕਿਤੇ ਨਹੀਂ ਜਾਂਦਾ ਇਹ। ਚੱਕੋ ਜੀ, ਗਿਆ ਜੀ ਅੰਦਰ। ਤੇ ਬਾ ਕਬੂਤਰ ਕਾ ਤਾੜਤੇ ਇਹ ਡੈਡੀ ਨੇ। ਇੱਕ ਆ ਗਿਆ, ਪਤਾ ਨਹੀਂ ਕਿਹਦਾ। ਉਹ ਚੱਲਿਆ ਵਾਟਾਂ ਵੜਦਾ ਹੱਥ ਨੇ। ਤੇ ਕਬੂਤਰ ਬਈ ਸਾਰੇ ਤਾੜਤੇ ਸੀ ਡੈਡੀ ਨੇ। ਜਿਹੜੇ ਆਹ ਵਾਲੇ ਜਾਲ 'ਚ ਸੀਗੇ ਉਹ ਆਪਣੇ ਵੱਡੇ ਕਬੂਤਰ ਸੀ, ਉਹ ਪਰਲੇ ਤਾੜਤੇ ਆ, ਬਾਕੀ ਸਾਰੇ ਐਚ ਆ। ਤੇ ਦੋ ਕਬੂਤਰ ਰਹਿ ਗਏ, ਕਬੂਤਰੀ ਇੱਕ ਤੇ ਇੱਕ ਜਿਹੜਾ ਆਪਾਂ ਕਹਿੰਦੇ ਸੀ ਖੱਟੀਆਂ ਖਰ ਕਬੂਤਰ ਬਣੂਗਾ, ਇੱਕ ਉਹ ਆ। ਤੇ ਹਜੇ ਖੰਭ ਮੇਰੇ ਕੱਚੇ ਆ ਮਿੱਤਰੋ, ਇਹ ਆਪਾਂ ਠਹਿਰ ਕੇ ਛੱਡਾਂਗੇ ਕਬੂਤਰਾਂ ਨੇ ਪਾਸੇ, ਹਜੇ ਕੋਈ ਚੱਕਰ ਨਹੀਂ, ਇਹਨੂੰ ਇੱਧਰ ਹੀ ਫਿਰਦਾ ਰਹਿਣ ਦਾਂਗੇ। ਤੇ ਇਹਨੂੰ ਵੀ ਆਪਾਂ ਤਾੜ ਦਿੰਨੇ ਇਹਨਾਂ ਦੋਵਾਂ ਨੂੰ। ਤੇ ਬਾਕੀ ਦਾਣੇ ਦੂਣੇ ਪਾਏ ਵੇ ਆ, ਜਮਾਂ ਰਿਪੋਰਟਾਂ ਓਕੇ ਆ। ਤੇ ਕੱਲ੍ਹ ਨੂੰ ਹੋ ਸਕਦਾ ਆਪਾਂ ਰੰਗ ਵੀ ਲਾ ਦਈਏ ਚਿੱਟੇ ਕਬੂਤਰ ਦੇ, ਬਾਹਲੀ ਉਮੀਦ ਸੌ ਚ ਅੱਸੀ ਪਰਸੈਂਟ ਲਾਵਾਂਗੇ ਰੰਗ ਆਪਾਂ ਉਹਦੇ ਚਿੱਟੇ ਦੇ, ਪਰਲੇ ਪਾਸੇ ਜਿਹੜਾ ਲਾਲ ਸਰਾ ਕਬੂਤਰ। ਛੱਡਤੀਆਂ ਜੀ ਲਾਈਟਾਂ, ਓਕੇ ਹੋ ਗਈ ਰਿਪੋਰਟ। ਤੇ ਹੁਣ ਲਾਇਆ ਸੀ ਫੋਨ ਯਾਰ, ਕੰਮ ਤੇ ਗਿਆ ਹੋਇਆ ਮੁੰਡਾ, ਤੇ ਉਹਨੂੰ ਦੇ ਦੇਣਾ ਆਪਾਂ ਇਹ ਜਾਨਵਰ। ਤਾਂ ਇਹ ਬਾਹਰ ਹੀ ਪਿਆ ਇਹ, ਪਾਣੀ ਪੂਣੀ ਪਿਆਤਾ ਸੀ ਆਪਾਂ ਇਹਨੂੰ, ਇਕੱਠਾ ਆ ਬੈਠਾ। ਉਹ ਆਊਗਾ ਅੱਠ ਕੁ ਵਜੇ, ਅੱਠ ਸਾਢੇ ਅੱਠ, ਕੰਮ ਤੇ ਗਿਆ ਹੋਇਆ ਥੋੜ੍ਹੀ ਦੂਰ ਆ। ਤੇ ਉਹ ਕਹਿੰਦਾ ਕੋਈ ਨਹੀਂ ਬਈ ਲੈ ਜਾਊਂਗਾ। ਮੈਂ ਕਿਹਾ ਬਈ ਬਾਹਰ ਹੀ ਆ ਨਾ, ਤੇ ਲੈ ਜੀ ਆਪਦਾ। ਉਹ ਕਹਿੰਦਾ ਕੋਈ ਚੱਕਰ ਨਹੀਂ, ਲੈ ਜਾਊਂਗਾ ਮੈਂ। ਮੈਂ ਬੈਠੇ ਰਹਿਣਗੇ ਡੰਡਿਆਂ ਤੇ ਸਾਰੇ ਕਬੂਤਰ ਬੈਠੇ ਆ। ਇੱਟਾਂ ਲਾ ਗਏ।
ਬਾਈ ਲਾ ਦੇਣੇ ਜਿੰਦਰੇ ਜਿੰਦਰੇ ਵੀ, ਜਮਾਂ ਰਿਪੋਰਟਾਂ ਓਕੇ ਆ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਯਾਰ ਵਲੌਗ ਕਿਵੇਂ ਲੱਗਦਾ, ਤੇ ਬੰਦੇ ਨੂੰ ਹੌਸਲਾ ਜਾਂਦਾ ਉਹਨੇ ਨਾਲ ਯਾਰ। ਉਹਨੇ ਜਿਵੇਂ ਤੁਸੀਂ ਕਮੈਂਟ ਕਰੋਗੇ ਉਹਨਾਂ ਉਹ ਤੋਂ ਹੋਰ ਵਧੀਆ ਬਣਾਉਂਗਾ ਨਾ ਵਲੌਗ ਮੈਂ। ਕਮੈਂਟਾਂ 'ਚ ਮੇਰਾ ਭਰਾ ਹੱਲਾਸ਼ੇਰੀ ਬਹੁਤ ਦਿਆ ਕਰੋ ਜੀ। ਤੇ ਇੱਕ ਬਾਈ ਕਰਦਾ ਹੁੰਦਾ, ਪਤਾ ਨਹੀਂ ਕਿਹੜਾ ਯਾਰ ਕਮੈਂਟ ਆ, ਨਾਂ ਨਹੀਂ ਹੁਣ ਮੈਨੂੰ ਚੇਤੇ ਉਹਦਾ। ਉਹ ਬਾਈ ਬੜੇ ਘੈਂਟ ਕਮੈਂਟ ਕਰਦਾ ਯਾਰ, ਉਹ ਮਤਲਬ ਦਿਲ ਦੁਲ ਜਿਹੇ ਵਾਲੇ ਨਹੀਂ ਕਰਦਾ, ਜਿਹੜੇ ਵਲੌਗ 'ਚ ਹੁੰਦਾ ਨਾ ਉਹ ਸਾਰਾ ਵੇਖ ਕੇ ਵਲੌਗ ਦੇ ਵਿੱਚ ਕਮੈਂਟ ਕਰਦਾ, ਮਤਲਬ ਕਿਵੇਂ ਉੱਡਿਆ ਆਹ ਜਾਨਵਰ ਆਏ ਆ ਨਾ, ਉਵੇਂ ਕਮੈਂਟ ਕਰਦਾ ਮੇਰਾ ਭਰਾ, ਉਵੇਂ ਕਮੈਂਟ ਕਰਿਆ ਕਰੋ। ਆਹ ਦਿਲ ਦੁਲ ਜਿਹੇ ਵਾਲੇ ਯਾਰ ਹਨਾ ਰਹਿਣ ਦਿਆ ਕਰੋ ਤੇ ਟਾਈਪ ਕਰਕੇ ਕਮੈਂਟ ਕਰਿਆ ਕਰੋ। ਮਤਲਬ ਕੀ ਵਧੀਆ ਲੱਗਾ ਵਲੌਗ 'ਚ, ਕਿਹੜਾ ਜਾਨਵਰ ਆ ਨਾ, ਸਾਰਾ ਕੁਛ ਐਂ ਕਮੈਂਟ ਕਰਕੇ ਦੱਸਿਆ ਕਰੋ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ, ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਤੇ thank you.